ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਤੁਹਾਨੂੰ ਸਿਖਾਵਾਂਗੇ ਜੋ ਆਪਾਂ ਘਰ ਦੇ ਵਿੱਚ ਗਰਮ ਪਾਣੀ ਵਾਲੀ ਟੂਟੀਆਂ ਲਾਉਂਦੇ ਹੈਗੇ ਡਿਸਪਲੇ ਵਾਲੀਆਂ, ਉਹ ਜਿੱਥੇ ਨਾ ਜ਼ਿਆਦਾ ਟੈਂਕੀ ਨੀਵੀਂ ਹੁੰਦੀ ਹੈ ਉੱਥੇ ਚੱਲਦੀ ਨਹੀਂ ਗੀ। ਉਹਦੇ ਵਿੱਚ ਆਪਾਂ ਚੱਲਦੀ ਕਰ ਸਕਦੇ ਹਾਂ, ਪਰ ਥੋੜ੍ਹੀ ਜਿਹੀ ਉਹਦੇ ਵਿੱਚ ਕੀ ਹੁੰਦਾ ਵਾ, ਸਾਵਧਾਨੀ ਵਰਤਣੀ ਪੈਣੀ ਹੈਗੀ। ਉਹ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਉਹ ਟੂਟੀ ਚਾਹੇ ਤੁਸੀਂ ਬਿਲਕੁਲ ਟੈਂਕੀ ਛੱਤ 'ਤੇ ਪਈ ਆ ਆਪਣੀ ਤੇ ਤਾਂ ਵੀ ਉਹ ਪ੍ਰੋਪਰ ਟੂਟੀ ਤੁਹਾਡਾ ਕੰਮ ਕਰੂਗੀ। ਅਤੇ ਇਹ ਵੀਡੀਓ ਦੇਖੋ, ਤੁਹਾਨੂੰ ਸਾਰਾ ਟੋਟਲ ਉਹਦੇ ਵਿੱਚ ਸਮਝਾਉਂਦੇ ਆ ਵੀ ਆਪਾਂ ਕਿਵੇਂ ਗਰਮ ਪਾਣੀ ਵਾਲੀ ਟੂਟੀ ਆ ਉਹ ਬਿਲਕੁਲ ਲੋ ਪ੍ਰੈਸ਼ਰ 'ਤੇ ਚਾਲੂ ਕਰ ਸਕਦੇ ਹਾਂ। ਆ ਜਾਓ ਸ਼ੁਰੂ ਕਰਦੇ ਹਾਂ ਇਹ ਵੀਡੀਓ। ਹਾਂਜੀ ਦੋਸਤੋ, ਇਸ ਤਰ੍ਹਾਂ ਪਹਿਲਾਂ ਆਹ ਅਡਾਪਟਰ ਫਿੱਟ ਕਰਕੇ ਨਾ ਇਹਦਾ ਟੂਟੀ ਦੇ ਅਡਾਪਟਰ ਫਿੱਟ ਕਰਨ ਤੋਂ ਬਾਅਦ 'ਚੋਂ ਆਹ ਵਾਲਾ ਇਸ ਤਰ੍ਹਾਂ ਕੱਸਿਆ ਜਾਂਦਾ ਵਾ ਗੀਜ਼ਰ ਆ। ਇਹ ਹੌਟ ਵਾਟਰ ਟੂਟੀ ਹੁੰਦੀ ਆ। ਇਸ ਤਰ੍ਹਾਂ ਕੱਸਣ ਤੋਂ ਬਾਅਦ 'ਚੋਂ ਕਈ ਵਾਰੀ ਇਹ ਹੁੰਦਾ ਵਾ ਵੀ ਕਿਤੇ ਇੱਥੇ ਨਾ ਜ਼ਿਆਦਾ ਟੂਟੀ ਨੀਵੀਂ ਸੀ, ਇਸ ਕਰਕੇ ਵੀਡੀਓ ਬਣਾਉਣੀ ਸ਼ੁਰੂ ਕਰਤੀ ਵੀ ਕਈ ਵਾਰੀ ਔਨ ਹੀ ਨਹੀਂ ਹੁੰਦਾ। ਆਹ ਦੇਖੋ, ਕੱਸਤਾ ਪ੍ਰੋਪਰ ਪੂਰਾ ਚੰਗੀ ਤਰ੍ਹਾਂ। ਇੱਥੋਂ ਕੱਸਣ ਤੋਂ ਬਾਅਦ 'ਚੋਂ ਪ੍ਰੋਪਰ ਕੱਸ ਕੇ ਔਨ ਕਰਤਾ ਪਾਣੀ, ਦੇਖੋ। ਉਸ ਤੋਂ ਬਾਅਦ 'ਚੋਂ ਆਹ ਟੂਟੀ ਇਹਨਾਂ ਸੈਂਟਰ ਦੇ ਵਿੱਚ ਬੰਦ ਹੋ ਜਾਂਦੀ ਹੈਗੀ। ਇੱਕ ਸਾਈਡ ਨੂੰ ਗਰਮ ਪਾਣੀ ਹੁੰਦਾ, ਇੱਕ ਸਾਈਡ ਨੂੰ ਠੰਡਾ। ਇੱਧਰ ਨੂੰ ਠੰਡਾ, ਇੱਧਰ ਨੂੰ ਗਰਮ। ਚਲਾਉਣ ਤੋਂ, ਫਿਟਿੰਗ ਹੋਣ ਤੋਂ ਪ੍ਰੋਪਰ ਬਾਅਦ 'ਚੋਂ ਚੰਗੀ ਤਰ੍ਹਾਂ ਚੈੱਕ ਕਰ ਲਵੇ ਲੀਕ ਤਾਂ ਨਹੀਂ। ਲੀਕ ਦੇ ਵਿੱਚ ਕਈ ਵਾਰੀ ਕੀ ਹੁੰਦਾ ਵਾ, ਤਾਰਾਂ ਦੇ ਵਿੱਚ ਪਾਣੀ ਜਾਣ ਦਾ ਖਤਰਾ ਬਣ ਜਾਂਦਾ ਵਾ। ਉਦੋਂ ਥੋੜ੍ਹਾ ਜਿਹਾ ਹਮੇਸ਼ਾ ਵਾਸਤੇ ਆ ਦੇਖੋ ਪਾਵਰ ਪਲੱਗ ਹੀ ਲਾਓ। ਇਹ ਨਹੀਂ ਕਿ ਵੀ ਚੱਲਦਾ ਫਿਰਦਾ ਜਾਂ ਬੋਰਡ ਲਾਤਾ ਐਵੇਂ ਉੱਤੇ 5-15 ਲਾ ਕੇ ਬਹੁਤ ਬੰਦਿਆਂ ਦਾ ਲਾਇਆ ਪਿਆ ਹੁੰਦਾ, ਉਹ ਗਲਤ ਆ। ਚਲਾਤਾ, ਔਨ ਕੀਤਾ, ਚੱਲਿਆ ਨਹੀਂ ਗੀਜ਼ਰ। ਦੇਖੋ, ਇਹਦਾ ਨਾ ਟੈਂਕੀ ਕਾਫੀ ਜ਼ਿਆਦਾ ਨੀਵੀਂ ਸੀ, ਚੱਲਿਆ ਨਹੀਂ ਗਾ। ਜੇਕਰ ਕੋਈ ਇਸ ਤਰ੍ਹਾਂ ਦੀ ਦਿੱਕਤ ਆਉਂਦੀ ਵੀ ਹੈਗੀ, ਕਿਸੇ ਵੀ ਮੇਰੇ ਵੀਰ ਭਰਾ ਨੂੰ ਦਿੱਕਤ ਆਉਂਦੀ ਵੀ ਆ, ਇਹਦਾ ਹੱਲ ਹੋ ਜਾਂਦਾ ਵਾ। ਜਿੱਥੇ ਜ਼ਿਆਦਾ ਨੀਵੀਂ ਟੈਂਕੀ ਆ ਨਾ, ਉੱਥੇ ਇਹ ਗੀਜ਼ਰ ਨੂੰ ਆਪਾਂ ਚਲਾ ਸਕਦੇ ਹਾਂ। ਹੌਟ ਵਾਟਰ ਨੂੰ ਟੂਟੀ ਨੂੰ ਨਾ ਚਲਾ ਸਕਦੇ ਹਾਂ। ਉਹਦੇ ਵਿੱਚ ਕੀ ਆ, ਥੋੜ੍ਹਾ ਜਿਹਾ ਖੋਲ੍ਹ ਕੇ ਇਹਦੇ ਵਿੱਚੋਂ ਇੱਕ ਪੁਆਇੰਟ ਸ਼ਾਰਟ ਕਰਨਾ ਪੈਂਦਾ ਹੁੰਦਾ। ਪਰ ਉਹਦੇ ਵਿੱਚ ਇਹ ਜ਼ਰੂਰ ਖਿਆਲ ਰੱਖਿਆ ਜਾਵੇ, ਜਦੋਂ ਆਪਾਂ ਉਹ ਪੁਆਇੰਟ ਨੂੰ ਸ਼ਾਰਟ ਕਰਤਾ ਤਾਂ ਸਭ ਤੋਂ ਪਹਿਲਾਂ ਕੀ ਆ, ਪਾਣੀ ਖੋਲ੍ਹਣਾ ਵਾ, ਉਹ ਤੋਂ ਬਾਅਦ 'ਚੋਂ ਜਿਹੜੀ ਸਵਿੱਚ ਆ ਬਿਜਲੀ ਵਾਲੀ ਦਾ, ਉਸ ਤੋਂ ਬਾਅਦ 'ਚੋਂ ਆਪਾਂ ਚਾਲੂ ਕਰਨੀ ਹੈਗੀ। ਜ਼ਿਆਦਾ ਘਰਾਂ ਦੇ ਵਿੱਚ ਕੀ ਹੁੰਦਾ ਵੀ ਕੋਈ ਗੱਲ ਨਹੀਂ ਯਾਰ, ਚੱਲਦਾ ਕਰਦੇ, ਜਿਵੇਂ ਮਰਜ਼ੀ ਹੋ ਜਾਵੇ। ਹੁਣ ਇੱਥੇ ਵੀ ਜੁਗਾੜਮੈਂਟ ਲਾ ਕੇ, ਦੇਸੀ ਤਰੀਕਾ ਵਾ ਹੈ ਬਿਲਕੁਲ ਇਹ। ਜਿਵੇਂ ਜੇਕਰ ਜਿਵੇਂ ਕੰਪਨੀ ਵਾਲਿਆਂ ਦੀ ਟੂਟੀ ਇਹ ਦਿੱਤੀ ਹੁੰਦੀ ਆ ਉਵੇਂ ਚੱਲੇ ਤਾਂ ਇਹ ਇੱਕ ਸਾਈਡ ਨੂੰ ਪਾਣੀ ਗਰਮ, ਇੱਕ ਸਾਈਡ ਨੂੰ ਠੰਡਾ ਇਸ ਤਰ੍ਹਾਂ ਕੱਢੂਗੀ। ਪਰ ਜੇਕਰ ਆਪਾਂ ਇਸ ਤਰ੍ਹਾਂ ਕੋਈ ਜੁਗਾੜਮੈਂਟ ਲਾ ਕੇ ਚਲਾਉਂਦੇ ਹਾਂ ਤਾਂ ਇਹ ਹੁਣ ਦੋਨੇ ਸਾਈਡਾਂ ਨੂੰ ਪਾਣੀ ਗਰਮ ਹੀ ਕੱਢਦੀ ਹੋਊਗੀ ਟੂਟੀ। ਇਹਦੇ ਵਿੱਚ ਕੀ ਆ, ਪਹਿਲਾਂ ਪਾਣੀ ਖੋਲ੍ਹੋ, ਉਸ ਤੋਂ ਬਾਅਦ 'ਚੋਂ ਜਿਹੜਾ ਵਾ ਮੇਨ ਇਹਦੀ ਪਾਵਰ ਦੀ ਸਵਿੱਚ ਬਾਅਦ 'ਚੋਂ ਚਲਾਉਣੀ ਹੈ। ਕਰਨਾ ਕੀ ਆ, ਆਹ ਵਾਲਾ ਨਟ ਖੋਲ੍ਹ ਕੇ, ਕਈਆਂ ਦੇ ਲੱਗਿਆ ਹੁੰਦਾ ਕਈਆਂ ਦੇ ਨਹੀਂ, ਇਹ ਨਟ ਖੋਲ੍ਹਣ ਤੋਂ ਬਾਅਦ 'ਚੋਂ ਨਾ ਉੱਧਰਲਾ ਸਾਈਡ, ਜਿੱਧਰਲੇ ਪਾਸੇ ਤਾਰ ਨਿਕਲਦੀ ਹੁੰਦੀ ਉੱਧਰਲੀ ਸਾਈਡ, ਇਹ ਪਲਾਸਟਿਕ ਜਿਹਾ ਹੁੰਦਾ ਵਾ, ਨਾ ਕੋਈ ਬਾਹਲਾ। ਹੈ ਤਾਂ ਚਾਈਨੀਜ਼ ਆਈਟਮ ਜੀ ਹੈਗੀ, ਪਰ ਇਹ ਹੈ ਵਧੀਆ ਚੀਜ਼ ਆ। ਜਿਨ੍ਹਾਂ ਨੇ ਮੰਨ ਕੇ ਚੱਲੋ ਵੀ ਸਿੰਗਲ ਟੂਟੀ ਹੋਈ ਆ, ਕਿਤੇ ਕਨੈਕਸ਼ਨ ਗੀਜ਼ਰ ਦਾ ਨਹੀਂ ਦਿੱਤਾ ਹੋਇਆ। ਆਹ ਦੇਖੋ, ਆਹ ਖੋਲ੍ਹ ਲਿਆ। ਹਾਂਜੀ, ਇਹ ਖੋਲ੍ਹਣ ਤੋਂ ਬਾਅਦ 'ਚੋਂ ਨਾ ਇੱਕ ਪੁਆਇੰਟ ਦਿੱਤਾ ਹੁੰਦਾ ਵਾ, ਤੁਹਾਨੂੰ ਦਿਖਾਉਂਦਾ ਨੇੜੇ ਕਰਕੇ ਚੰਗੀ ਤਰ੍ਹਾਂ। ਇਹ ਆਹ ਵਾਲਾ ਪੁਆਇੰਟ ਆ ਜਿਹੜਾ ਇੱਕ ਮਿੰਟ, ਇਹ ਆਹ ਵਾਲਾ, ਇਹ ਪੱਤੀਆਂ ਦਾ ਪੁਆਇੰਟ ਜਿਹੜਾ ਦਿੱਤਾ, ਇਹਨੂੰ ਆਪਸ ਵਿੱਚ ਸ਼ਾਰਟ ਕਰ ਦਾਂਗੇ ਇੱਦਾਂ, ਆਪਸ ਵਿੱਚ ਇਹਨਾਂ ਨੂੰ ਜੋੜ ਦਾਂਗੇ ਪੱਤੀਆਂ ਨੂੰ ਕਿਸੇ ਵੀ ਚੀਜ਼ ਮਦਦ ਨਾਲ। ਜੋੜਨ ਤੋਂ ਬਾਅਦ 'ਚੋਂ ਇਹਨਾਂ ਨੂੰ ਆਹ ਵਾਲਾ ਗੀਜ਼ਰ ਟਾਈਟ ਕਰ ਦਿਓ, ਕੱਸ ਦਿਓ ਮਤਲਬ। ਇਹ ਗੀਜ਼ਰ ਉਹਨਾਂ ਨੂੰ ਆਪਸ ਵਿੱਚ ਸ਼ਾਰਟ ਕਰਨ ਤੋਂ ਬਾਅਦ 'ਚੋਂ ਗੀਜ਼ਰ ਨੂੰ ਉਸੇ ਤਰ੍ਹਾਂ ਪ੍ਰੋਪਰ ਕੱਸ ਕੇ, ਹੁਣ ਜਦੋਂ ਆਪਾਂ ਇਹ ਗੀਜ਼ਰ ਫਿੱਟ ਕਰਕੇ ਚਲਾਵਾਂਗੇ ਨਾ ਪ੍ਰੋਪਰ ਸਹੀ, ਮਤਲਬ ਪਾਣੀ ਗਰਮ ਆਊਗਾ ਇਹਦੇ ਵਿੱਚ।
ਇਹ ਹੈ ਜੁਗਾੜਮੈਂਟ ਵਾਲਾ ਕੰਮ ਹੀ ਹੁੰਦਾ ਜ਼ਿਆਦਾਤਰ। ਕੀ ਆ, ਜਿੱਥੇ ਜ਼ਿਆਦਾ ਦਿੱਕਤ ਹੁੰਦੀ ਆ, ਅਸੀਂ ਕਸਟਮਰ ਨਾਲ ਗੱਲ ਕਰਕੇ ਫਿਰ ਮਤਲਬ ਵੀ ਗੀਜ਼ਰ 'ਤੇ ਇਸ ਤਰ੍ਹਾਂ ਕੀਤਾ ਵੀ ਇਹ ਪਰਮਾਨੈਂਟ ਕੰਮ ਨਹੀਂ ਹੈਗਾ, ਹੈ ਜੁਗਾੜਮੈਂਟ ਆ, ਪਰ ਕੰਮ ਵਧੀਆ ਦੇਈ ਜਾਊਗਾ। ਫਿੱਟ ਕਰਕੇ ਹੁਣ ਜਦੋਂ ਆਪਾਂ ਇਹ ਫਿੱਟ ਕਰ ਲਿਆ, ਜਦੋਂ ਇਹਨੂੰ ਚਲਾਵਾਂਗੇ ਤਾਂ ਪੂਰਾ ਪ੍ਰੋਪਰ ਸਹੀ ਪਾਣੀ ਗਰਮ ਦਊਗਾ। ਲਓ ਜੀ, ਪਾਣੀ ਚੱਲ ਪਿਆ। ਟੂਟੀ ਕੱਸ ਕੇ ਵਧੀਆ ਪਾਣੀ ਗਰਮ ਆਉਣ ਲੱਗ ਜਾਂਦਾ ਵਾ ਇਹਦੇ ਵਿੱਚ। ਲਓ ਜੀ, ਲਾਤੀ। ਪਹਿਲਾਂ ਦੇਖੋ ਪਾਣੀ ਚਾਲੂ ਕਰਕੇ ਕਸ ਕਸਾਈ ਆਪਾਂ ਤਕਰੀਬਨ ਵਧੀਆ ਤਰੀਕੇ ਨਾਲ ਲਾਤਾ ਪਾਵਰ। ਪਾਵਰ ਲਾਉਣ ਤੋਂ ਬਾਅਦ ਚੋਂ ਪਹਿਲਾਂ ਪਾਣੀ ਖੋਲ੍ਹ ਕੇ ਫਿਰ ਇਸ ਵਿੱਚ ਛੱਡਣੀ ਹੈਗੀ। ਦੇਖੋ ਚੱਲ ਪਿਆ। ਉਹੀ ਗੀਜ਼ਰ ਆ, ਉਹੀ ਟੈਂਕੀ 'ਤੇ ਬਿਲਕੁਲ ਪ੍ਰੋਪਰ ਸਹੀ ਚੱਲੂਗਾ। ਲੱਗ ਗਿਆ ਪਾਣੀ ਗਰਮ ਕਰਨ। ਪਰ ਇਹਦਾ ਇਹ ਆ ਵੀ ਹੁਣ ਇਹ ਦੋਨੇ ਸਾਈਡਾਂ ਨੂੰ ਪਾਣੀ ਗਰਮ ਹੀ ਕੱਢੂਗਾ, ਕਿਸੇ ਪਾਸੇ ਨੂੰ। ਇਹ ਆ ਵੀ ਇੱਕ ਪਾਸੇ ਅੱਗੇ ਠੰਡਾ, ਜਾਂ ਜੇ ਪ੍ਰੋਪਰ ਚੱਲੇ ਤਾਂ ਇੱਕ ਸਾਈਡ ਨੂੰ ਠੰਡਾ, ਇੱਕ ਪਾਸੇ ਨੂੰ ਗਰਮ ਹੁੰਦਾ ਵਾ। ਹੁਣ ਇਹ ਦੋਨੇ ਪਾਸੇ ਨੂੰ ਪਾਣੀ ਗਰਮ ਹੀ ਕੱਢੂਗਾ, ਠੰਡਾ ਨਹੀਂ ਕੱਢਣਾ। ਇਹਦੇ ਵਿੱਚ ਇੰਨੀ ਦਿੱਕਤ ਆ ਜਾਂਦੀ ਆ। ਜੁਗਾੜਮੈਂਟ ਲਾ ਕੇ ਹਟਦੇ ਤਾਂ ਕਾਹਨੂੰ ਆ, ਪੰਜਾਬੀ ਕਰਨ ਕੋਲ ਕਰ ਲੈਂਦੇ ਆ। ਧੰਨਵਾਦ ਜੀ। ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ।